ਆ ਕੂੜੇ ਵਾਲੀ ਟਰਾਲੀ ਜਾਂਦੀ ਹੈ ਜੀ, ਕਮੇਟੀ ਦੀ, ਠੇਕੇਦਾਰਾਂ ਦੀ ਹੈ ਜਾਂ ਇਹਨਾਂ ਦੀ ਆਪਦੀ ਹੈ। ਇਹਦੇ ਪਿੱਛੇ ਡਾਲਾ ਨਹੀਂ ਲੱਗਿਆ, ਉੱਤੇ ਤਰਪਾਲ ਨਹੀਂ ਪਾਈ ਤੇ ਇੰਨੀ ਕੁ ਸਪੀਡ ਨਾਲ ਆਏ ਆ। ਪੁਲ ਤੇ ਜਾ ਕੇ ਚੈੱਕ ਕਰ ਸਕਦੇ ਆ ਤੁਸੀਂ ਵੀ ਪੁਲ ਤੇ ਕੂੜਾ, ਆਹ ਵੇਖੋ, ਆਹ ਇੱਥੇ ਵੀ ਖਿਲ ਰਿਹਾ। ਠੀਕ ਹੈ ਜੀ।
ਜੇਕਰ ਇਹਨਾਂ ਦੇ ਸਾਡੇ ਗਰੁੱਪਾਂ ਦੇ ਵਿੱਚ ਨੰਬਰ ਪਾਏ ਜਾਣ ਨਾ।
ਆਹ ਦੇਖੋ ਜੀ, ਆਹ ਕੂੜਿਆਂ ਦੇ ਲਿਫਾਫੇ ਡਿੱਗਦੇ ਜਾਂਦੇ। ਆਹ ਡਿੱਗਿਆ, ਉਹ ਗੱਡੀ ਥੱਲੇ ਆ।
ਆਮ ਲੋਕਾਂ ਦਾ ਕੀ ਬੁਰਾ ਹਾਲ ਹੋ ਜਾਂਦਾ।
ਆਹ ਲਓ ਜੀ, ਆਹ ਦੂਜੀ ਟਰਾਲੀ ਆ, ਇਹਦੇ ਵੀ ਡਾਲਾ ਹੈ ਨਹੀਂ ਤੇ ਇਹਦੇ ਵੀ ਉੱਤੇ ਤਰਪਾਲ ਹੈ ਨਹੀਂ। ਆ ਜੀ ਕੂੜੇ ਦੀ ਟਰਾਲੀ ਚੱਲੀ ਆ, ਪਹਿਲਾਂ ਵੀ ਦੋ ਲੰਘੀਆਂ, ਇਹਨਾਂ ਦੇ ਕੋਈ ਡਾਲਾ ਨਹੀਂ ਲੱਗਿਆ, ਕੋਈ ਇਹਦੇ ਉੱਪਰ ਜਿਹੜਾ ਹੈਗਾ ਪੱਲੀ ਨਹੀਂ ਪਾਈ। ਆਹ ਵੇਖ ਲਓ, ਜਿਹੜੀ ਪਹਿਲਾਂ ਟਰਾਲੀ ਲੰਘੀ ਆ, ਇਹਦਾ ਕੂੜਾ ਇੱਥੇ ਡਿੱਗਿਆ। ਇਹ ਕੂੜਾ ਐਉਂ ਹੀ ਖਿਲਰਦਾ ਜਾਂਦਾ ਹੈ। ਠੀਕ ਆ ਜੀ, ਆਹ ਦੇਖ ਲਓ, ਇਹ ਸਾਡੇ ਆਹ ਕੂੜਾ ਵੇਖ ਲਓ ਜੀ, ਆਹ ਵੇਖੋ ਜੀ। ਇਹਨੂੰ ਅਸੀਂ ਹੁਣ ਕੀ ਕਹੀਏ, ਦੱਸੋ? ਆਹ ਸਾਰੇ ਲਿਫਾਫੇ ਇਹਨਾਂ ਟਰਾਲੀਆਂ ਚੋਂ ਨਿਕਲੇ ਆ। ਪ੍ਰਸ਼ਾਸਨ ਦਾ ਕੋਈ ਹਿਸਾਬ ਕਿਤਾਬ ਨਹੀਂ। ਰੱਬ ਜਾਣੇ ਇਹ ਠੇਕੇ ਤੇ ਆ ਕਿ ਸਰਕਾਰੀ ਆ। ਇਹ ਹਿਸਾਬ ਕਿਤਾਬ ਜਿਹੜਾ ਹੈਗਾ, ਇਹ ਸਮਝ ਨਹੀਂ ਆਇਆ ਜੀ ਸਾਨੂੰ। ਆ ਲਓ, ਆ ਫੇਰ ਇੱਥੇ ਕੂੜਾ ਪਿਆ ਜੀ। ਜੇ ਇਹ 10 ਟਰਾਲੀਆਂ ਲਗਾਏ ਆ, ਇੱਕ ਟਰਾਲੀ ਜਿਹੜੀ ਆ ਸਾਰੀਆਂ ਟਰਾਲੀਆਂ ਦੇ ਵਿੱਚੋਂ ਨਿਕਲਦੀ ਆ। ਨਾ ਤਾਂ ਇਹ ਡਾਲਾ ਲਾਉਂਦੇ ਆ ਜੀ, ਨਾ ਹੀ ਇਹ ਪੱਲੀ ਪਾਉਂਦੇ ਆ। ਆ ਸਾਰਾ ਕੂੜਾ ਇਹਨਾਂ ਟਰਾਲੀਆਂ ਚੋਂ ਅੱਜ ਹੀ ਡਿੱਗਿਆ। ਅੱਜ ਮਿਤੀ 2/12/2025। ਆ ਵੇਖ ਲਓ ਜੀ, ਆ ਸਾਰਾ ਪੁਲ ਤੇ ਜਿੱਥੇ ਜਾਣੀ ਹੰਪ ਆਉਂਦਾ, ਉਦੋਂ ਹੰਪ ਦੇ ਨਾਲ ਇਹ ਕੂੜਾ ਜਿਹੜਾ ਥੱਲੇ ਡਿੱਗ ਪੈਂਦਾ ਜੀ। ਆ ਲਓ ਜੀ, ਆ ਲਿਫਾਫੇ ਪਏ ਆ, ਗੰਦ ਪਿਆ ਜੀ, ਮਸਕਾਟ ਪਿਆ ਮਾਰਦਾ। ਇਹ ਦੱਸੋ ਵੀ ਇਹ ਪੈਸੇ ਤਾਂ ਰਾਸ਼ਟਰ ਦੇ ਆ ਨਾ ਜੀ, ਰਾਸ਼ਟਰ ਦੇ ਪੈਸੇ ਜਿਹੜੇ ਆ ਇਹ ਖੇਹ ਖਰਾਨ ਕੀਤੇ ਜਾਂਦੇ ਆ, ਜਿਵੇਂ ਗਲੀਆਂ ਨਾਲੀਆਂ ਉੱਚੀਆਂ ਕਰਕੇ ਹਰ 5 ਸਾਲਾਂ ਬਾਅਦ ਜਿਹੜਾ ਵੀ ਕੋਈ ਆਉਂਦਾ ਗਲੀ ਨਾਲੀ ਉੱਚੀ ਕਰ ਦਿੰਦਾ, ਉਹਦਾ ਪੱਕਾ ਹੱਲ ਨਹੀਂ ਕਰਦਾ। ਉਹ ਦੂਰੋਂ ਦੇਖ ਲਓ ਜੀ, ਆ ਹੁਣ ਪੁਲ ਉਤਰਨ ਲੱਗੇ ਆ ਅਸੀਂ ਤੇ ਆ ਦੂਰੋਂ ਵੇਖ ਲਓ, ਆਹ ਕੂੜਾ ਵੀ ਉਹਨਾਂ ਟਰਾਲੀਆਂ ਤੋਂ ਹੀ ਡਿੱਗਿਆ। ਆ ਲਓ ਜੀ, ਆ ਲਓ।